Tarlochan Singh ਜਿਹੜੇ ਕਿ ਬਹੁਤ ਅਹਿਮ ਹਸਤੀ ਨੇ ਤੇ ਨਾਲ ਹੀ ਉਹ ਜਿਹੜੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਨੇ, ਸਾਬਕਾ ਰਾਜ ਸਭਾ ਮੈਂਬਰ ਨੇ, Sikh ਮੁੱਦਿਆਂ ਤੇ ਬਹੁਤ ਅਹਿਮ ਖੁੱਲ੍ਹ ਕੇ ਬੋਲਦੇ ਨੇ। ਉਹਨਾਂ ਨੇ ਇਹ ਗੱਲ ਚੱਕੀ ਹੈ ਕਿ ਇਹ ਕਿਉਂ ਨਹੀਂ Sikh ਬਣ ਸਕਦਾ Delhi ਦਾ, ਤੇ ਕੋਸ਼ਿਸ਼ ਕਰਦੇ ਆ ਉਹਨਾਂ ਨਾਲ ਗੱਲਬਾਤ ਕਰਨ ਦੀ, ਜੇ ਉਹ ਲਾਈਨ ਤੇ ਆ ਗਏ ਤਾਂ ਉਹਨਾਂ ਦੀ ਗੱਲ ਸੁਣਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Tarlochan Singh ਜੀ, ਅਸੀਂ ਲਾਈਵ ਤੇ ਆ Facebook ਤੇ, ਤੇ ਅਸੀਂ ਚਰਚਾ ਕਰ ਰਹੇ ਹਾਂ ਕਿ ਕੋਈ ਜਿਹੜਾ Delhi ਦਾ ਦੁਬਾਰਾ ਜਾਂ ਫੇਰ Sikh ਮੁੱਖ ਕੀ ਮੁੱਖ ਮੰਤਰੀ ਬਣ ਸਕਦਾ ਜਾਂ ਕਿਉਂ ਨਹੀਂ ਬਣ ਸਕਦਾ, ਇਸ ਗੱਲ ਤੇ ਚਰਚਾ ਕਰ ਰਹੇ ਹਾਂ ਤੇ ਤੁਹਾਡੇ ਵਿਚਾਰ ਜਾਣਨੇ ਚਾਹੁੰਦੇ ਹਾਂ ਅਸੀਂ ਇਸ ਗੱਲ ਤੇ, ਤੇ ਅਸੀਂ ਲਾਈਵ ਲਾਈਵ ਤੇ ਆ ਆਪਾਂ ਜੀ।
ਬੱਲੀ ਜੀ, ਸਤਿ ਸ਼੍ਰੀ ਅਕਾਲ।
ਜੀ।
ਤੁਹਾਡੀ ਬਹੁਤ ਇੰਟਰਨੈਸ਼ਨਲ ਤੁਹਾਡੀ ਬੜੀ ਜਿਹੜੇ ਤੁਹਾਡੇ ਸੁਣਨ ਵਾਲਿਆਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਜੀ।
ਜੀ, ਦੇਖੋ, ਇਲੈਕਸ਼ਨ ਕੱਲ ਖਤਮ ਹੋਈ ਹੈ।
ਹਾਂਜੀ।
ਔਰ ਬੀਜੇਪੀ ਦੀ ਬੜੀ ਚੜ੍ਹਤ ਹੋਈ ਹੈ, ਡਬਲ ਤੋਂ ਵੱਧ ਸੀਟਾਂ ਇੱਕ ਵੱਧ ਇਹਨਾਂ ਦੀ ਆ ਗਈ ਔਰ ਆਪ ਵਾਲੇ ਆਊਟ ਹੋ ਗਏ।
ਜੀ।
ਸੋ ਇਹ ਬੜੀ ਚਰਚਾ ਕਿ ਹੁਣ ਇਹਦਾ Delhi ਦਾ ਮੁੱਖ ਮੰਤਰੀ ਕੌਣ ਹੋਵੇ, ਬਣਾਉਣਾ ਬੀਜੇਪੀ ਹਾਈ ਕਮਾਂਡ ਨੇ, ਕਿਉਂਕਿ ਜਿਹੜਾ ਸਿਸਟਮ ਹੈ ਕਿ ਮੈਂਬਰ ਆਪ ਚੁਣਨ, ਉਹ ਹੈ ਨਹੀਂ ਇੰਡੀਆ ਚ ਹੁਣ।
ਹਾਂਜੀ।
ਇੰਡੀਆ ਹਾਈ ਕਮਾਂਡ ਹੀ ਫੈਸਲਾ ਕਰਦੀ ਹੈ ਕਿ ਕੌਣ ਹੋਵੇ। ਇਹ ਸਾਰੀਆਂ ਪਾਰਟੀਆਂ ਦਾ ਹੋ ਗਿਆ ਜਿਹੜਾ, ਉਹ ਸਿਸਟਮ ਖਤਮ ਹੋ ਗਿਆ। ਸੋ ਮੈਂ ਇੱਕ ਤੁਹਾਨੂੰ ਗੱਲ ਦੱਸਣੀ ਇਹ ਚਾਹੁੰਦਾ ਕਿ Delhi ਸ਼ਹਿਰ ਵਿੱਚ ਸਿੱਖਾਂ ਦੀ ਜਿਹੜੀ ਆਬਾਦੀ ਹੈ ਇਹ ਪਹਿਲਾਂ ਤੇ ਦਸ ਲੱਖ ਕਾਊਂਟ ਹੁੰਦੀ ਸੀ, ਫਿਰ ਇਹ ਜਦੋਂ ਚੁਰਾਸੀ ਤੋਂ ਬਾਅਦ ਘਟਦੀ, ਕੋਈ ਬਾਹਰ ਚਲੇ ਗਏ, ਕੋਈ ਵਾਪਸ ਚਲੇ ਗਏ punjab, ਤਾਂ ਹੁਣ ਤਕਰੀਬਨ ਸੱਤ ਅੱਠ ਲੱਖ ਦੇ ਕਰੀਬ ਮੰਨੀ ਜਾਂਦੀ ਹੈ।
ਹਾਂਜੀ ਜੀ, ਜੀ।
ਸੋ ਬਹੁਤ ਇਹ ਅੱਛੀ ਆਬਾਦੀ ਹੈ ਸਾਡੀ ਕਿ ਸਾਰੇ ਇੰਡੀਆ 'ਚ ਸਭ ਤੋਂ ਜ਼ਿਆਦਾ Sikh Delhi ਸ਼ਹਿਰ 'ਚ ਰਹਿੰਦੇ। ਇੰਨੀ ਆਬਾਦੀ ਦੁਨੀਆ 'ਚ ਇੱਕ ਜਗ੍ਹਾ ਕਿਸੇ ਸ਼ਹਿਰ 'ਚ ਸਿੱਖਾਂ ਦੀ ਨਹੀਂ ਜੋ Delhi 'ਚ ਹੈ।
ਜੀ।
ਔਰ Delhi ਜਿਹੜੀ ਹੈ ਸਟੇਟ ਹੈ, ਇਹ ਜਿਹੜੀ ਹੈ ਇਹ ਬੀ ਕਲਾਸ ਸਟੇਟ ਹੈ, ਫੁੱਲ ਸਟੇਟ ਨਹੀਂ ਹੈ। ਲੈਫਟੀਨੈਂਟ ਗਵਰਨਰ ਦਾ ਹੈੱਡ ਹੁੰਦਾ।
ਹਾਂਜੀ।
ਸੋ ਇਸ ਕਰਕੇ ਇਹਦੀਆਂ ਉਹ ਪਾਵਰ ਨਹੀਂ ਜਿਹੜੀਆਂ ਬਾਕੀ ਸਟੇਟਾਂ ਦੀਆਂ ਹੈਗੀਆਂ।
ਹਾਂਜੀ ਹਾਂਜੀ।
ਤੁਹਾਡੀ ਜਿਹੜੇ ਦਰਸ਼ਕ ਹਨ, ਤੁਹਾਡੀ ਜਾਣਕਾਰੀ ਲਈ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਮੈਂ ਦੱਸਿਆ ਸੀ ਕਿ ਜਦੋਂ ਪਹਿਲੀ ਇਲੈਕਸ਼ਨ Delhi 'ਚ ਹੋਈ ਤਾਂ ਉਦੋਂ ਕਾਂਗਰਸ ਪਾਰਟੀ ਜਿੱਤੀ ਸੀ, ਤੇ ਜਿਹੜਾ ਪਹਿਲਾ ਮੁੱਖ ਮੰਤਰੀ ਸੀ ਉਹ ਗੁਰਮੁਖ ਨਿਹਾਲ ਸਿੰਘ, ਸਰਦਾਰ ਗੁਰਮੁਖ ਨਿਹਾਲ ਸਿੰਘ ਸਰਦਾਰ ਸੀਗੇ। ਪਹਿਲਾਂ ਇਹ ਹੁੰਦੇ ਸੀ ਕਾਲਜ ਦੇ ਪ੍ਰਿੰਸੀਪਲ, ਉਦੋਂ ਇਹ ਚੀਫ ਮਿਨਿਸਟਰ ਬਣੇ Delhi, ਪਹਿਲਾ Delhi ਦਾ ਮੁੱਖ ਮੰਤਰੀ ਸਰਦਾਰ ਬਣਿਆ।
ਜੀ। ਜੀ।
ਔਰ ਦੂਜਾ ਜਦੋਂ ਨਹਿਰੂ ਹੁੰਦਾ ਸੀ ਪੰਡਿਤ ਜੀ, ਤੇ ਉਹਨਾਂ ਨੇ ਉਦੋਂ ਜਿਹੜਾ ਪਹਿਲਾ ਮੇਅਰ ਸੀ ਉਹਨੂੰ ਦਸ ਬਾਰਾਂ ਸਾਲ ਰੱਖਿਆ, ਬਾਬਾ ਬਚਿੱਤਰ ਸਿੰਘ, ਖੁੱਲੀ ਦਾੜੀ ਪਗੜੀ ਸਰਦਾਰ। ਔਰ ਉਹ ਇਸ ਕਰਕੇ ਕਿ ਉਦੋਂ ਦੁਨੀਆ 'ਚ ਇੱਕ ਮੈਸੇਜ ਜਾਂਦਾ ਸੀ ਕਿ ਜਿਹੜਾ ਮਾਈਨੋਰਿਟੀ ਹੈ ਇਹ Sikh ਦੀ ਕੀ ਕਦਰ ਹੈ।
ਹਾਂਜੀ।
ਤਾਂ ਮੈਂ ਇਹ ਸਮਝਦਾ ਕਿ ਜਿਹੜੀ ਅੱਜ ਇਹ ਇਲੈਕਸ਼ਨ ਹੋਈ ਹੈ, ਮੇਰੇ ਵਿਚਾਰ ਵਿੱਚ, ਕਿਉਂਕਿ ਮੈਂ ਇਹ ਗੱਲ ਇੱਥੇ Delhi ਦੋ ਵਾਰੀ ਤਿੰਨ ਵਾਰੀ Sikh ਸੰਮੇਲਨਾਂ 'ਚ ਬੋਲਿਆ ਕਿ ਸਾਨੂੰ ਕਿਉਂ ਨਹੀਂ Delhi ਦਾ ਮੁੱਖ ਮੰਤਰੀ Sikh ਬੀਜੇਪੀ ਅਡਾਪਟ ਕਰੇ।
ਹਾਂਜੀ, ਹਾਂਜੀ,
ਉਹਦੇ ਕਈ ਪੋਲੀਟੀਕਲ ਲਾਭ ਹੋਣਗੇ ਬੀਜੇ ਮੋਦੀ ਜੀ ਨੂੰ।
ਠੀਕ ਹੈ।
ਪਹਿਲੀ ਕਿ ਇਸ ਵੇਲੇ ਜਿਹੜਾ ਵਾਤਾਵਰਨ ਹੈ ਕਿ ਕੋਈ ਮੁਸਲਮਾਨ ਐਮਐਲਏ ਬੀਜੇਪੀ ਦਾ ਖੜਾ ਹੀ ਨਹੀਂ ਕੀਤਾ ਤੇ ਨਾ ਇਲੈਕਟ ਹੋਇਆ।
ਜੀ ਜੀ ਨਹੀਂ ਹੈ। ਜੀ।
ਇਸ ਕਰਕੇ ਜਿਹੜਾ ਇਹ ਦੁਨੀਆ 'ਚ ਚਰਚਾ ਹੈ ਕਿ ਭਾਜਪਾ ਜਿਹੜੀ ਹੈ ਇਹ ਜਿਹੜੀ ਹੈ ਉਹ ਮਾਈਨੋਰਿਟੀਜ਼ ਨੂੰ ਅੱਗੇ ਨਹੀਂ ਕਰਦੀ, ਤੇ ਬਹੁਤ ਵੱਡਾ ਹੁਣ ਮੈਸੇਜ ਆਏਗਾ ਕਿ ਭਾਜਪਾ ਨੇ ਇੱਕ ਸਟੇਟ ਵਿੱਚ ਮੁੱਖ ਮੰਤਰੀ Sikh ਚੁਣਿਆ।
ਹੂੰ ਜੀ।
ਦੂਸਰਾ, Sikh ਦਾ ਚੁਣਨ ਦਾ ਇਹ ਫਾਇਦਾ ਹੈ ਕਿ Sikh ਜਿਹੜਾ ਨਾਰਥ ਇੰਡੀਆ 'ਚ ਹਾਵੀ ਹੈ, ਔਰ ਇਹ ਕਿਆ ਹਰਿਆਣਾ ਤੇ ਕਿਆ punjab ਤੇ ਹੈ ਹੀ ਹੈ, ਵੈਸਟਰਨ ਯੂਪੀ ਵੀ ਹੈ, ਰਾਜਸਥਾਨ ਵੀ ਹੈ।
ਹਾਂਜੀ। ਜੀ। ਹੂੰ ਉਹ ਤਾਂ Sikh ਤਾਂ ਦੇਖੋ ਜੀ punjab 'ਚ ਉਹਦੀ ਫਿਲਮ ਨਹੀਂ ਚੱਲਣ ਦਿੱਤੀ ਉਹਨਾਂ ਨੇ।
ਸੋ ਇਹ ਜਿਹੜਾ ਪੰਜ ਛੇ ਸਟੇਟਾਂ 'ਚ ਜਿਹੜਾ Sikh ਮੰਤਰੀ ਮੁੱਖ ਮੰਤਰੀ ਹੋਏਗਾ ਤਾਂ ਉਹਦਾ ਬੀਜੇਪੀ ਨੂੰ ਬਹੁਤ ਲਾਭ ਪੁੱਜੇਗਾ।
ਹਾਂਜੀ। ਹਾਂਜੀ।
ਸੋ ਇਹ ਜਿਹੜੀਆਂ ਦਲੀਲਾਂ ਇਹ ਇਹ ਹੱਕ ਕੇ ਜਾਂਦੀਆਂ ਕਿ ਇਸ ਵੇਲੇ ਇੰਡੀਆ 'ਚ ਮੋਦੀ ਜੀ ਨੂੰ ਲੋੜ ਹੈ ਕਿ Sikh ਪਗੜੀ ਵਾਲਾ ਇੱਥੇ ਮੁੱਖ ਮੰਤਰੀ ਬਣੇ, ਔਰ ਉਹਦੇ ਲਈ ਜਿਹੜਾ ਕਿਉਂਕਿ ਉਮੀਦਵਾਰ ਹੈ ਸਾਡੇ ਕੋਲ ਉਹ ਬੜਾ ਫਿੱਟ ਹੈ।
ਜੀ।
ਤੁਸੀਂ ਆਪ ਜਾਣਦੇ ਹੋ, ਬੜੀ ਵਾਰੀ ਕਰ ਚੁੱਕੇ ਹੋ, ਮਨਜਿੰਦਰ ਸਿੰਘ ਸਰਸਾ ਇਲੈਕਟ ਹੋਇਆ ਔਰ ਸਾਢੇ ਅਠਾਰਾਂ ਹਜ਼ਾਰ ਵੋਟ ਦਾ ਫਰਕ ਨਾਲ ਜਿੱਤਿਆ, ਹਾਂ, ਔਰ ਜਿੱਤਿਆ ਉਸ ਸੀਟ ਤੋਂ ਹੈ ਜਿੱਥੇ ਕਿ ਪਿਛਲੀ ਦੋ ਵਾਰੀ ਤੋਂ ਉੱਥੇ ਜਿਹੜਾ ਆਪ ਦਾ ਐਮਐਲਏ ਹੈ, ਜਿਹਦੇ ਕਿ ਸਾਰੇ ਕੌਂਸਲਰ ਵੀ ਉੱਤੇ ਐਮਐਲਏ ਸਾਰੀਆਂ ਉਹਨਾਂ ਉਸ ਉਸ ਉਹਨਾਂ ਨੂੰ ਹਰਾਇਆ ਉਹਨੇ ਕਿ ਜਿਹੜੀ ਸਭ ਤੋਂ ਤਾਕਤਵਰ ਕੈਂਡੀਡੇਟ ਸੀ।
ਸਿਰਸਾ ਜੀ। ਜੀ। ਸਾਢੇ ਅਠਾਰਾਂ ਹਜ਼ਾਰ, ਹਾਂਜੀ, ਸਾਢੇ ਅਠਾਰਾਂ ਹਜ਼ਾਰ। ਹਾਂ, ਰਜੌਰੀ ਗਾਰਡਨ, ਹਾਂਜੀ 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 ਹਾਂਜੀ।
ਔਰ ਲੋਕ ਨਾਲੇ ਸਰਸਾ ਰਹਿੰਦਾ ਨਹੀਂ ਉੱਥੇ, ਬਾਤ ਇਹ ਹੈ ਸਰਸਾ ਰਹਿੰਦਾ ਹੈ ਪੰਜਾਬੀ ਬਾਗ, ਜਿੱਤਿਆ ਰਜੌਰੀ ਗਾਰਡਨ ਤੋਂ।
ਹੂੰ ਹਾਂਜੀ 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 ਹਾਂਜੀ।
ਅੱਛਾ, ਔਰ ਦੂਜੀ ਗੱਲ ਬੜੀ ਵੱਡੀ ਕੀਤੀ ਸਰਸੇ ਨੇ, ਜਿਹੜੀ ਕਿ ਇਸ ਵੇਲੇ ਬੀਜੇਪੀ ਨੂੰ ਲੋੜ ਸੀ, ਕਿ ਸਾਰੀ Sikh ਵੋਟ ਸਰਸਾ ਲੈ ਗਿਆ,
ਹੂੰ ਜੀ। ਹੂੰ
ਕਿਉਂਕਿ ਜਿੰਨੇ ਕਾਊਂਟਿੰਗ ਹੋਈ ਹੈ ਬੂਥ ਵਾਈਜ਼ ਉੱਥੇ ਸਿੱਖਾਂ ਦੀ ਵੋਟ ਜਿਹੜੀ ਹੈ ਟੋਟਲ ਅੱਸੀ ਤੋਂ ਪਚਾਨਵੇਂ ਪਰਸੈਂਟ ਸਰਸੇ ਨੂੰ ਪਈ।
ਹਾਂਜੀ। ਸਿਰਸੇ ਨੂੰ ਪਈ। ਹੂੰ
ਇਹ ਬਹੁਤ ਵੱਡਾ ਮੈਸੇਜ ਹੈ ਕਿ Delhi ਦੇ ਵਿੱਚ ਜਦੋਂ ਕਿ ਐਂਟੀ ਬੀਜੇਪੀ ਸਿੱਖਾਂ 'ਚ ਪ੍ਰਚਾਰ ਕਰਨ ਵਾਲੇ ਬਹੁਤ ਜ਼ਿਆਦਾ, ਉਹਨਾਂ ਨੇ ਉਸ ਦਿਨ ਵੀ ਸਵੇਰੇ ਪੂਰੇ ਵੀਡੀਓ ਪਾਏ ਕਿ ਕੋਈ ਬੰਦਾ ਬੀਜੇਪੀ ਨੂੰ ਵੋਟ ਨਾ ਪਾਵੇ, ਪਰ ਸਾਰੇ ਸਿੱਖਾਂ ਨੇ, ਜਿੰਨੇ Sikh ਹਲਕੇ ਹੈ ਸਿਵਾਏ ਇੱਕੋ ਤਿਲਕ ਤਿਲਕ ਨਗਰ ਦਾ।
ਹੂੰ ਹਾਂਜੀ। ਹੂੰ Tarlochan Singh ਜੀ, ਇੱਕ ਇੱਕ ਮੈਂ ਤੁਹਾਨੂੰ ਮੈਂ ਤੁਹਾਨੂੰ ਵਿੱਚੋਂ ਟੋਕ ਰਿਹਾ ਇੱਕ ਗੱਲ ਕਿ ਇਹ Delhi ਦੇ ਜਿਹੜਾ ਹੈ ਨਾ, ਜਦੋਂ ਅਹ, ਦੇਖੋ ਪਹਿਲਾਂ ਜਦੋਂ ਇੰਦਰਾ ਗਾਂਧੀ ਵਿੱਚ ਜੈਸੇ ਸੰਤੋਖ ਸਿੰਘ ਸੀਗੇ ਹੈ, ਤੇ ਉਹ ਸੀ ਇਹ ਹੁੰਦਾ ਵੀ ਅੱਜ ਮੈਨੂੰ ਕੁਛ ਜਦੋਂ ਕਿਹਾ ਵੀ Delhi ਦੇ ਸਿੱਖਾਂ ਨੇ ਬੀਜੇਪੀ ਨੂੰ ਵੋਟ ਪਾਤੀ, ਤੇ ਕਿਸੇ ਦੂਜੇ ਨੇ ਕਮੈਂਟ ਕੀਤਾ, ਕਹਿੰਦਾ Delhi ਦੇ Sikh ਸਿਆਣੇ ਆ ਵੀ ਉਹ ਜਿਹੜੀ ਹੁਣ ਸੈਂਟਰ ਗਵਰਨਮੈਂਟ ਹੈ ਉਹ ਤੇ ਪਹਿਲਾਂ ਜਦੋਂ ਜਥੇਦਾਰ ਸੰਤੋਖ ਸਿੰਘ ਹੁੰਦਾ ਸੀਗਾ, ਉਹ ਵੀ Delhi ਦੀ ਰੂਲਿੰਗ ਪਾਰਟੀ ਨੇ ਬਣਾ ਕੇ ਰੱਖਦਾ ਸੀ, ਤੇ ਹੁਣ ਵਾਲੇ ਜਿਹੜੇ ਹੈਗੇ ਉਹ ਵੀ ਬਣਾ ਕੇ ਰੱਖੇ ਆ, ਉਹਨਾਂ ਨੂੰ ਇਸ ਗੱਲ ਦਾ ਲਾਹਾ ਹੋਏਗਾ। ਤੁਹਾਡਾ ਕੀ ਖਿਆਲ ਹੈ?
ਦੇਖੋ, ਨਹੀਂ, ਗੱਲ ਇੱਕ ਸਮਝੋ, ਦੇਖੋ ਮੈਂ ਬੜਾ ਕਲੀਅਰ ਆ ਕਿ ਅਸੀਂ ਸਿੱਖਾਂ ਨੂੰ ਵਕਤ ਦਾ ਫਾਇਦਾ ਨਹੀਂ ਉਠਾਉਂਦੇ।
ਹੂੰ ਹਾਂ ਹਾਂਜੀ।
ਦੇਖੋ, ਤੁਹਾਡੇ ਸਾਹਮਣੇ ਮੈਂ ਦਲੀਲ ਦੇਣਾ, ਤੁਸੀਂ ਤੇ ਬੜੇ ਪੁਰਾਣੇ ਜਰਨਲਿਸਟ ਹੋ।
ਹਾਂਜੀ।
ਡਾਕਟਰ ਮਨਮੋਹਨ ਸਿੰਘ ਨੂੰ ਕਾਂਗਰਸ ਨੇ ਖੜਾ ਕੀਤਾ Delhi 'ਚ, ਬੜੀ ਵੱਡੀ ਗੱਲ ਸੀ ਕਿ ਡਾਕਟਰ ਮਨਮੋਹਨ ਸਿੰਘ ਰਿਜ਼ਰਵ ਬੈਂਕ 'ਚ ਰਿਹਾ, ਜਨਰਲ ਅਫਸਰ ਰਿਹਾ, ਸੈਕਟ ਔਰ ਇਹ ਬਹੁਤ ਵੱਡਾ ਫਾਈਨੈਂਸ ਮਿਨਿਸਟਰ ਕਾਮਯਾਬ ਹੋਇਆ।
ਹਾਂਜੀ। ਹਾਂਜੀ। ਹਾਂ। ਹਾਂਜੀ ਹਾਂਜੀ।
ਤੇ ਜਦੋਂ ਸੋਨੀਆ ਗਾਂਧੀ ਬਣੀ, ਉਹਨੇ ਇਹਨੂੰ ਦਿੱਲੀ, ਨਿਊ ਦਿੱਲੀ ਖੜਾ ਕੀਤਾ।
ਜੀ ਹਾਂਜੀ।
ਤੇ ਉਦੋਂ ਕਿਉਂਕਿ ਸਿੱਖਾਂ ਦੀ ਦੁਸ਼ਮਣੀ ਕਾਂਗਰਸ ਨਾਲ ਸੀ ਬੜੀ, ਤੇ ਉਦੋਂ ਇਹ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਦਿੱਲੀ ਦੀ ਤੇ ਅਕਾਲੀ ਦਲ, ਇਹਨਾਂ ਨੇ ਐਲਾਨ ਕਰਤਾ ਕਿ ਮਨਮੋਹਨ ਸਿੰਘ ਨੂੰ ਕੋਈ Sikh ਵੋਟ ਨਾ ਪਾਵੇ।
ਹਾਂ ਹਾਂ। ਨਹੀਂ ਪਾਏਗਾ, ਹਾਂ, ਠੀਕ ਹੈ। ਹੂੰ
ਤੇ ਮੈਂ ਉਦੋਂ ਸਵਾਲ ਕੀਤਾ ਸਿੱਖਾਂ ਨੂੰ ਵੀ ਤੁਸੀਂ ਕੀ ਖੱਟਿਆ?
ਹੂੰ ਹੂੰ।
ਜੇ ਮਨਮੋਹਨ ਸਿੰਘ ਪ੍ਰਧਾਨ ਮੰਤਰੀ, ਜੇ ਐਮਪੀ ਬਣਿਆ ਤੇ ਪ੍ਰਧਾਨ ਮੰਤਰੀ ਬਣਨਾ ਸੀ ਨਾ, ਤੇ ਤੁਸੀਂ ਕਿਉਂ ਮੁਖਾਲਫਤ ਕੀਤੀ?
ਹਾਂ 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 ਹੂੰ ਹੂੰ ਹੂੰ
ਵੀ ਸਾਡਾ ਸਿੱਖਾਂ ਦਾ ਜਿਹੜਾ ਦਿੱਲੀ ਦਾ Sikh ਰਹਿੰਦਾ ਹੈ, ਇਹਨੇ ਸੋਚਣਾ ਇਹ ਹੈ ਕਿ ਅਸੀਂ ਦਿੱਲੀ ਮਿਨਾਰਟੀ ਕਮਿਊਨਿਟੀ ਨੂੰ ਬੈਨੀਫਿਟ ਕਿੱਥੋਂ ਹੋਵੇ।
ਹੂੰ। ਕਿੱਥੋਂ ਹੋਵੇ। ਹੂੰ ਹੂੰ ਹੂੰ।
ਦੇਖੋ, ਜਦ ਸੰਤੋਖ ਸਿੰਘ ਹਮੇਸ਼ਾ ਇੰਦਰਾ ਗਾਂਧੀ ਨਾਲ ਰਿਹਾ
ਮੈਂ ਉਹੀ ਗੱਲ ਹੈ। ਹੂੰ ਹੂੰ ਹੂੰ।
ਰਿਹਾ ਨਾ, ਤੇ ਬਿਲਕੁਲ ਉਦੋਂ ਜਦੋਂ ਐਮਰਜੈਂਸੀ ਮੋਰਚਾ ਲੱਗਿਆ ਤੇ ਸੰਤੋਖ ਸਿੰਘ ਰੋਜ਼ ਇੰਦਰਾ ਦੀ ਕੋਠੀ ਜਾ ਕੇ, Sikh ਜਾ ਕੇ ਜਿੰਦਾਬਾਦ ਕਰਾਉਂਦਾ ਸੀ।
ਹਾਂਜੀ ਹਾਂਜੀ। ਹੂੰ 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 ਹੂੰ। ਹਾਂਜੀ। ਹੂੰ ਹੂੰ।
ਚਾਹੇ ਉਦੋਂ ਮੋਰਚਾ ਲੱਗਿਆ ਸੀ ਤਾਂ ਵੀ ਉਹ ਉਸਨੇ ਇੰਦਰਾ ਗਾਂਧੀ ਨੂੰ ਜਦੋਂ ਮੋਰਚੇ ਦੇ ਦੌਰਾਨ ਰਜੌੜੀ ਆਪਣਾ ਰਾਮਲੀਲਾ ਗਰਾਊਂਡ ਵਿੱਚ ਫੰਕਸ਼ਨ ਹੋਇਆ, ਉੱਥੇ ਲਿਆਂਦਾ।
ਹਾਂ, ਉਧਰ ਹੀ ਖੜਦਾ ਰਿਹਾ। ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਸੋ ਮੇਰਾ ਮਤਲਬ ਹੈ ਉਹਦੀ ਸਿਆਣਪ ਸੀ।
ਹੂੰ ਹੂੰ ਹੂੰ। ਜੀ
ਮੈਂ ਤਾਂ ਕਹਿਣਾ ਨਾ ਵੀ ਜੇ ਉਸਨੇ ਉਸ ਫਾਇਦੇ ਉਠਾਏ ਸਿੱਖਾਂ ਲਈ ਤੇ ਉਹ ਗਵਰਨਮੈਂਟ ਤੋਂ ਹੀ ਮਿਲਦੇ ਆ।
ਜੀ ਜੀ।
ਤੇ ਹੁਣ ਜੇ ਜੇ ਜਿਹੜੀ ਸਰਕਾਰ ਹੁਣ ਹੈ, ਮਿਨਾਰਟੀ ਨੂੰ ਤੇ ਲੋੜ ਹੈ ਕਿ ਮਿਨਾਰਟੀ ਬਿਨਾਂ ਮਤਲਬ ਤੋਂ ਆਪਣੀਆਂ ਮੰਗਾਂ ਰੱਖੇ, ਪਰ ਇਹ ਦੁਸ਼ਮਣੀ ਨਾ ਬਣਾਵੇ।
ਹਾਂ, ਦੁਸ਼ਮਣੀ ਨਹੀਂ ਬਣਾਈ।
ਇਹਦਾ ਸਾਨੂੰ ਕੋਈ ਬੈਨੀਫਿਟ ਨਹੀਂ ਸਾਰੀ ਦੁਨੀਆ 'ਚ।
ਚਲੋ, ਤੁਹਾਡਾ ਮਤਲਬ ਇਹ ਸੁਝਾਅ ਹੈਗਾ ਬੀਜੇਪੀ ਨੂੰ, ਬੀਜੇਪੀ ਦੀ ਲੀਡਰਸ਼ਿਪ ਨੂੰ ਕਿ Sikh ਨੂੰ ਬਣਾਓ ਤੇ ਤੁਹਾਡਾ ਇਸ ਗੱਲ 'ਚ ਸ- ਸਿੱਖਾਂ ਦਾ ਵੀ ਫਾਇਦਾ, ਤੁਹਾਡਾ ਵੀ ਫਾਇਦਾ। ਤੁਹਾਡਾ ਮਤਲਬ ਇਹ ਹੈ।
ਦੇਖੋ ਤੁਸੀਂ ਤੁਸੀਂ ਮੈਂ ਤਾਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਸਾਰੀ ਦੁਨੀਆ ਦਾ ਡਾਇਸਪੋਰਾ Sikh ਇਸ ਗੱਲ ਦਾ ਪ੍ਰੈਸ਼ਰ ਪਾਵੇ।
ਹਾਂਜੀ। ਹਾਂ ਹਾਂ ਹਾਂ, ਠੀਕ ਹੈ।
ਦੇਖੋ, ਜੇ ਸਰਸਾ ਜੀ ਇੱਥੇ ਬਣਦੇ ਆ ਤੇ Sikh ਜਿਹੜਾ ਬਾਹਰੋਂ ਆਉਂਦਾ ਦਿੱਲੀ 'ਚ ਮੁੱਖ ਮੰਤਰੀ ਹੈ, ਕਿੰਨਾ ਬੈਨੀਫਿਟ ਹੋਏਗਾ।
ਜੀ। ਹੂੰ ਹੂੰ, ਠੀਕ ਹੈ।
ਮਤਲਬ ਕਿ ਇਸ ਵਕਤ ਆਲ ਰਾਊਂਡ ਸਿੱਖਾਂ ਨੂੰ ਇੱਕ ਚਾਹੇ ਅਪੀਲ ਹੈ ਤੇ ਚਾਹੇ ਬੇਨਤੀ ਹੈ ਤੇ ਚਾਹੇ ਪ੍ਰੈਸ਼ਰ ਹੈ ਸਾਨੂੰ, ਕਿਉਂ ਮੋਦੀ ਜੀ ਹੁਣ ਬਾਹਰ ਜਾ ਰਹੇ ਆ ਫਾਰਨ, ਬਾਹਰ ਬੜੇ Sikh ਹੈ ਜਿਹੜੇ ਉਹਨਾਂ ਨੂੰ ਸਵਾਗਤ ਕਰਦੇ ਹਨ, ਉਹਨਾਂ ਦੀ ਵੀ ਡਿਊਟੀ ਹੈ, ਫਰਾਂਸ ਜਾ ਰਹੇ ਹੈ।
ਜੀ ਜੀ। ਓਕੇ। ਜੀ
ਸੋ ਇਹ ਸਾਨੂੰ ਲੋੜ ਹੈ, ਔਰ ਸਾਰੇ ਜਰਨਲਿਸਟ ਤੁਹਾਡੇ ਵਰਗੇ ਸਿਆਣੇ ਜਿਹੜੇ ਹਮੇਸ਼ਾ ਪੱਤਰਕਾਰੀ ਦੀ ਚੋਟੀ ਕੋਟੀ ਦੇ ਰਹੇ ਹੋ, ਕਿ ਆਪਾਂ ਇਸ ਗੱਲ ਨੂੰ ਸਮਝੀਏ।
ਜੀ ਜੀ ਜੀ
ਔਰ ਫਿਰ ਸਰਸਾ ਜਿਹੜਾ ਫਿਜ਼ਿਕ ਹਰ ਗੱਲੋਂ ਫਿੱਟ ਹੈ।
ਜੀ। ਹਾਂਜੀ।
ਦੇਖੋ, ਹਰਿਆਣੇ ਨੂੰ ਬਿਲੋਂਗ ਕਰਦਾ ਇਹ ਸਰਸਾ, ਨਾਮ ਹਰਿਆਣਾ ਦਾ ਰੱਖਿਆ ਨੇ, ਇਹਨੇ ਬਦਲਿਆ ਨਹੀਂ, ਬਲਕਿ ਹਰਿਆਣੇ ਦਾ ਵੀ ਇਹ ਪੂਰਾ ਰਿਪਰੈਜ਼ੈਂਟ ਕਰਦਾ।
ਹਾਂ, ਹਰਿਆਣੇ ਨੂੰ ਬਿਲੋਂਗ ਕਰਦੇ। ਹਾਂਜੀ ਹਾਂਜੀ ਹਾਂਜੀ।
Punjab ਵਿੱਚ ਰਿਹਾ ਆ, ਨਹੀਂ ਕਿਆ ਕਿਆ ਮਿਨਿਸਟਰ ਵੀ ਰਿਹਾ, ਸਭ ਕੁਝ ਰਿਹਾ, ਤੇ ਦਿੱਲੀ ਹੁਣ ਰਹਿੰਦਾ, ਯੂਪੀ ਜੇ ਜਾਂਦਾ।
ਹੂੰ ਹੂੰ। ਤੇ ਦਿੱਲੀ। ਹਾਂਜੀ ਹਾਂਜੀ। ਹੂੰ ਹੂੰ।
ਸੋ ਇਹ ਇਸ ਵੇਲੇ ਬੜਾ ਫਿੱਟ ਹੈ ਸਿੱਖਾਂ ਨੂੰ ਕਿ ਜੇ ਇਹ ਆਏਗਾ ਤੇ ਇਹਨੂੰ ਵੀ ਫਿਰ ਮਹਿਸੂਸ ਹੋਏਗਾ ਕਿ ਮੈਨੂੰ ਸਿੱਖਾਂ ਦੀ ਕਰਕੇ ਹੀ ਬਣਿਆ ਤੇ ਮੈਂ ਸਿੱਖਾਂ ਦੇ ਨਾਲ ਰਵਾਂ ਬਸ।
ਜੀ ਜੀ, ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
Thank you ਤੁਹਾਡਾ।